ਕਾਲੇ ਰੰਗ ਦਾ ਜਰਜਰ ਕਰ ਧੂੰਆਂ ਨਿਕਲ ਰਿਹਾ ਹੈ। ਇਹ ਧੂੰਆਂ ਕਿਸੇ ਹੋਰ ਦਾ ਨਹੀਂ, ਬਲਕਿ ਇੱਕ ਟ੍ਰੇਨ ਦੀ ਡੱਬਿਆਂ ਨੂੰ ਲੱਗੀ ਅੱਗ ਦਾ ਧੂੰਆਂ ਹੈ। ਤਸਵੀਰ ਤੁਸੀਂ ਦੇਖੋ, ਸਟੇਸ਼ਨ ਤੇ ਖੜੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਤੇ ਕਾਲਾ ਆਸਮਾਨ ਹੋ ਜਾਂਦਾ ਹੈ। ਇਸ ਕਦਰ ਵੱਡਾ ਧੂੰਆਂ ਨਿਕਲ ਰਿਹਾ ਹੈ। ਉੱਥੇ ਹੀ ਅੱਗ ਦੀਆਂ ਲਪਟਾਂ ਸਾਫ਼ ਦੇਖੀਆਂ ਜਾ ਸਕਦੀਆਂ ਹੈ ਕਿ ਕਿਸ ਤਰ੍ਹਾਂ ਇਹ ਟ੍ਰੇਨ ਧੂ ਧੂ ਕਰਕੇ ਜਲ ਰਹੀ ਹੈ। ਦੱਸ ਦਈਏ, ਯਾਤਰੀ ਰੇਲ ਸੀ ਜੋ ਕਿ ਝਾਰਖੰਡ ਤੋਂ ਜਾ ਰਹੀ ਸੀ। ਜਦੋਂ ਲੱਕੀ ਸਰਾਏ ਰੇਲਵੇ ਸਟੇਸ਼ਨ ਤੇ ਪਹੁੰਚਦੀ ਹੈ ਤੇ ਇਸ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਹਾਲੇ ਤੱਕ ਇਹਨਾਂ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿ ਆਖਰ ਅੱਗ ਲੱਗਣ ਦੇ ਕਾਰਨ ਕੀ ਨੇ, ਪਰ ਤਸਵੀਰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੱਡੀ ਭਿਆਨਕ ਅੱਗ ਹੈ। ਫਿਲਹਾਲ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਹਜੇ ਕਿੰਨਾ ਜਾਲੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ, ਕਿਉਂਕਿ ਹਜੇ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਰਿਹਾ। ਮੌਕੇ ਉੱਤੇ ਤਸਵੀਰਾਂ ਤੁਹਾਡੇ ਸਾਹਮਣੇ ਹੈ, ਜੋ ਕਿ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਸਪਸ਼ਟ ਦੇਖਿਆ ਜਾ ਸਕਦਾ ਹੈ ਕਿ ਇੱਕ ਯਾਤਰੂ ਰੇਲ ਖੜੀ ਹੈ ਤੇ ਉਸ ਦੇ ਡੱਬਿਆਂ ਦੇ ਵਿੱਚ ਅੱਗ ਲੱਗ ਰਹੀ ਹੈ। ਸਥਾਨਕ ਲੋਕਾਂ ਵੱਲੋਂ ਇਹ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਕਿ ਧੂਏ ਦੇ ਅੰਬਾਰ ਦਿਖ ਰਹੇ ਨੇ, ਜਿਨ੍ਹਾਂ ਨੇ ਅਸਮਾਨ ਨੂੰ ਕਾਲਾ ਕਰ ਦਿੱਤਾ ਹੈ ਔਰ ਇਹ ਡੱਬਿਆਂ ਚੋਂ ਨਿਕਲ ਰਹੀਆਂ ਅੱਗ ਦੀਆਂ ਲਪਟਾਂ ਇਹ ਦੱਸ ਰਹੀਆਂ ਕਿ ਮੰਜ਼ਰ ਬੜਾ ਭਿਆਨਕ ਹੈ ਤੇ ਨੁਕਸਾਨ ਵੱਡੇ ਗਿਣਤੀ ਦੇ ਵਿੱਚ ਹੋ ਸਕਦਾ ਹੈ। ਫਿਲਹਾਲ ਜਾਨੀ ਨੁਕਸਾਨ ਦਾ ਕੋਈ ਵੀ ਖਬਰ ਜਾਂ ਸੂਚਨਾ ਸਾਹਮਣੇ ਨਹੀਂ ਆਈ, ਪਰ ਇਹ ਤੁਹਾਨੂੰ ਦੱਸ ਦਈਏ ਕਿ ਝਾਰਖੰਡ ਜਾ ਰਹੀ ਸੀ ਇਹ ਯਾਤਰੂ ਟ੍ਰੇਨ, ਜਿਸ ਦੇ ਵਿੱਚ ਅੱਗ ਲੱਗੀ ਹੈ। ਲੱਕੀ ਸਰਾਏ ਸਟੇਸ਼ਨ ਦੇ ਉੱਤੇ ਖੜੀ ਗੱਡੀ ਨੂੰ ਅੱਗ ਲੱਗੀ ਹੈ। ਫਿਲਹਾਲ ਇਸ ਦਾ ਕਾਰਨ ਨਹੀਂ ਸਾਹਮਣੇ ਆਇਆ ਕਿ ਅੱਗ ਲੱਗਣ ਦੇ ਅਸਲ ਕਾਰਨ ਕੀ ਹੈ। ਫਿਲਹਾਲ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਕਿ ਪੂਰੀ ਦੀ ਪੂਰੀ ਟ੍ਰੇਨ ਦੀਆਂ ਬੋਗੀਆਂ ਸੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੰਜ਼ਰ ਬੜਾ ਭਿਆਨਕ ਹੈ। ਉਮੀਦ ਕਰਦੇ ਹਾਂ ਕਿ ਇਸ ਦੇ ਵਿੱਚ ਕਿਸੇ ਵੀ ਯਾਤਰੂ ਦਾ ਨੁਕਸਾਨ ਨਾ ਹੋਇਆ ਹੋਵੇ। ਮਾਲੀ ਨੁਕਸਾਨ ਤਾਂ ਨਜ਼ਰ ਆ ਰਿਹਾ, ਪਰ ਜਾਨੀ ਨੁਕਸਾਨ ਤੋਂ ਬਚਾ ਰਹੇ ਤਾਂ ਗਨੀਮਤ ਰਹੇਗੀ। ਫਿਲਹਾਲ ਖਬਰ ਬੋਲੇ ਜਾਣ ਤੱਕ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋਈ ਕਿ ਕੋਈ ਮਾਲੀ ਨੁਕਸਾਨ ਜਾਂ ਜਾਨੀ ਨੁਕਸਾਨ।